ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਤੁਹਾਡੇ ਵਾਸਤੇ ਫਿਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਦੋ ਤਿੰਨ ਵਾਰੀ ਪਹਿਲਾਂ ਵੀ ਕਿਹਾ ਸੀ, ਅੱਜ ਸਪੈਸ਼ਲ ਆਪਾਂ ਜਿਹੜੀ ਵੀਡੀਓ ਹੈ ਇਹ ਕੁੜਤੇ ਪਜਾਮਿਆਂ ਦੀ ਲੈ ਕੇ ਆਏ ਹਾਂ। ਤੁਹਾਨੂੰ ਪਤਾ ਹੀ ਹੈ ਬਾਈ ਜੀ, ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ, ਪੈਣ ਲੱਗੀ ਗਰਮੀ ਬਹੁਤ ਜ਼ਿਆਦਾ। ਤੇ ਜਿਹੜਾ ਕੁੜਤਾ ਪਜਾਮਾ ਬਾਈ ਜੀ, ਇਹ ਹਰ ਘਰ ਦੀ ਪਸੰਦ ਹੈ, ਹਰ ਘਰ ਨੂੰ ਚਾਹੀਦਾ, ਕਿਉਂਕਿ ਕੁੜਤਾ ਪਜਾਮਾ ਤਾਂ ਇੱਕ ਸ਼ਾਨ ਹੈ ਜੱਟ ਦੀ ਤੇ ਇਹ ਹਰ ਘਰੇ ਲੋੜ ਆ ਬਾਈ ਜੀ। ਆਪਾਂ ਸਪੈਸ਼ਲ ਅੱਜ ਤੁਹਾਡੇ ਵਾਸਤੇ ਸਪੈਸ਼ਲ ਕੁੜਤੇ ਪਜਾਮੇ ਦੀ ਵੀਡੀਓ ਲੈ ਕੇ ਆਏ ਆ। ਵਧੀਆ ਬਾਈ ਜੀ, ਗੌਰ ਨਾਲ ਸੁਣਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕੁਆਲਿਟੀ ਕੱਪੜੇ ਦੀ, ਇੱਕ ਰੇਟ ਕੀ ਲੱਗੂਗਾ, ਕੁਆਲਿਟੀ ਕੀ ਹੈ। ਆਪਾਂ ਤੁਹਾਨੂੰ ਸਪੈਸ਼ਲ ਜਿਹੜੀ ਵੀਡੀਓ ਦਿਖਾਉਣੇ ਆ, ਆਪਾਂ ਇਸੇ ਕਰਕੇ ਦਿਖਾਉਣੇ ਹੁੰਦੇ ਆ ਵੀ ਜੀ ਨੂੰ ਗੌਰ ਨਾਲ ਦੇਖਿਆ ਕਰੋ ਵੀ ਇਹ ਆਪ ਨੂੰ ਕੁਆਲਿਟੀ ਕੀ ਦਿੰਦੇ ਆ ਤੇ ਰੇਟ ਕੀ ਲਾਉਂਦੇ ਆ। ਬਾਈ, ਜਿਹੜੇ ਮੇਰੇ ਭੈਣ ਭਰਾ ਨਵੇਂ ਜੁੜਦੇ ਆਪਣੇ ਨਾਲ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ ਵੀ ਲੋਕੇਸ਼ਨ ਕਿੱਥੇ ਹੈ ਆਪਣੀ। ਬਾਈ ਜੀ, ਜਿਹੜੀ ਲੋਕੇਸ਼ਨ ਹੈ Manjinder cloth house, ਪਿੰਡ maiser khana, ਜ਼ਿਲ੍ਹਾ Bathinda ਹੈ ਵੀਰ ਜੀ। ਆਪਣਾ ਜਿਹੜਾ ਪਿੰਡ ਹੈ ਬਾਈ ਜੀ maiser khana, ਇਹ ਮੌੜ ਮੰਡੀ ਦੇ ਕੋਲੇ ਰਹਿ ਗਿਆ ਜੀ maiser khana. ਵਧੀਆ ਇਤਿਹਾਸਕ ਪਿੰਡ ਹੈ ਬਾਈ ਜੀ, ਵੱਡਾ ਪਿੰਡ ਹੈ ਇਹ, ਜਿੱਥੇ ਆਪਣਾ ਇਹ ਕੱਪੜੇ ਦਾ ਸ਼ੋਰੂਮ ਹੈ ਬਾਈ ਜੀ, Manjinder cloth house. ਇਹ ਸ਼ੋਰੂਮ 'ਚ ਬਾਈ ਜੀ ਸਾਰਾ ਤੁਹਾਨੂੰ ਵੈਰਾਈਟੀ ਮਿਲਦੀ ਹੈ, ਟੋਟਲ ਵੈਰਾਈਟੀ ਮਿਲਦੀ ਹੈ। ਲਾ ਦੁਪੱਟਿਆਂ ਤੋਂ, ਲਾ ਬੈਲਾਂ ਤੋਂ ਬਾਈ ਜੀ, ਲਾ ਕੁੜਤੇ ਪਜਾਮੇ ਤੋਂ, ਸਾਰਾ ਆਡੀ ਵਗੈਰਾ, ਸ਼ਿਵਰ ਕੂਲ ਸਭ ਕੁਝ ਮਿਲਦਾ ਬਾਈ ਜੀ ਆਪਣੇ ਕੋਲੋਂ ਵਧੀਆ ਭਾਅ ਨਾਲ। ਤੇ ਇੱਕ ਬਾਈ ਜੀ ਆਪਾਂ ਤੁਹਾਨੂੰ ਹੋਰ ਦੱਸ ਦਈਏ, ਜਿਹੜਾ ਆਪਣਾ ਕੰਮ ਹੈ ਬਾਈ ਜੀ ਹੋਲਸੇਲ ਦਾ ਕੰਮ ਹੈ। ਜੇ ਕੋਈ ਦੁਕਾਨਦਾਰ, ਰੀਸੇਲਰ ਕੋਈ ਬਾਈ ਕੰਮ ਕਰਦਾ ਹੈ ਪਿੰਡਾਂ ਵਿੱਚ, ਆਪਣੇ ਨਾਲ ਬਾਈ ਜੀ ਜਰੂਰ ਮੋਬਾਈਲ ਤੇ ਕਨੈਕਟ ਰੱਖਿਆ ਕਰੋ। ਆਪਾਂ ਬਾਈ ਜੀ ਸ਼ਹਿਰ ਨਾਲੋਂ ਚੈਲੰਜ ਕਰਦੇ ਹਾਂ ਇਸ ਗੱਲ ਤੇ, ਸ਼ਹਿਰ ਨਾਲੋਂ ਸਸਤਾ ਲਾਵਾਂਗੇ ਬਾਈ ਜੀ। ਜਿੰਨਾ ਵੱਡੀ ਕੁਆਂਟੀਟੀ 'ਚ ਮਾਲ ਚੱਕੂਗਾ ਬਾਈ ਜੀ, ਓਨਾ ਹੀ ਸਸਤਾ ਲਾਵਾਂਗੇ ਬਾਈ ਜੀ। ਵੀਡੀਓ ਕਰਦੇ ਹਾਂ ਸਟਾਰਟ ਆਪਾਂ। ਪਹਿਲਾਂ ਆਪਾਂ ਤੁਹਾਨੂੰ ਕੁੜਤੇ ਪਜਾਮੇ ਦਿਖਾਵਾਂਗੇ, ਕੁਛ ਤੁਹਾਨੂੰ ਕਾਟਨ ਵੀ ਦਿਖਾਵਾਂਗੇ, ਮਾਲ ਆਇਆ ਆਪਣੇ ਕੋਲੇ ਓਮ ਦਾ, ਉਹ ਵੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਆਪਾਂ ਕੁੜਤਾ ਪਜਾਮਾ ਦਿਖਾਉਣਾ ਬਾਈ ਜੀ। ਦੇਖੋ, ਚੈੱਕ ਕਰੋ, ਇਹ ਹੈ KM ਦਾ ਕੁੜਤਾ ਬਾਈ ਜੀ, ਦੇਖੋ ਵਧੀਆ ਕੁਆਲਿਟੀ ਹੈ ਬਾਈ ਜੀ। ਤੁਸੀਂ ਵੀਡੀਓ 'ਚ ਪਹਿਲਾਂ ਵੀ ਦੇਖਿਆ ਹੋਣਗੇ KM ਦਾ ਮਾਲ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਲੀਜ਼ੀ ਵੀਜ਼ੀ ਹੁੰਦਾ ਇਹ, ਐਡਾ ਮਾੜਾ ਵੀ ਨਹੀਂ ਹੁੰਦਾ ਬਾਈ ਜੀ। ਜਿਹੋ ਜਿਹਾ ਰੇਟ ਹੁੰਦਾ ਉਹ ਜਿਹਾ ਕੱਪੜਾ, ਬਹੁਤ ਵਧੀਆ ਕੱਪੜਾ ਇਹ। ਆਹ ਦੇਖੋ ਬਾਈ ਜੀ, ਊਂ ਤਾਂ ਵੀਡੀਓ ਦੇ ਵਿੱਚ ਬਾਈ ਜੀ ਨਹੀਂ ਪਤਾ ਲੱਗਦਾ ਚੀਜ਼ ਦਾ ਇਹਦਾ, ਕਿਉਂਕਿ ਇਹਦੇ ਵਿੱਚ ਇਹ ਕਿਹੜਾ ਪ੍ਰਿੰਟ ਆ ਵੀ ਪ੍ਰਿੰਟ ਨਾਲ ਦਾ ਪਤਾ ਲੱਗ ਜਾਂਦਾ, ਇਹਦਾ ਪ੍ਰਿੰਟ ਤਾਂ ਹੈ ਨਹੀਂ ਬਾਈ ਜੀ। ਦੇਖੋ, ਬਸ ਇੱਕ ਇੰਨਾ ਕੁ ਯਾਦ ਰੱਖੋ ਬਾਈ ਜੀ, ਇਹ KM ਦਾ ਕੱਪੜਾ ਹੈ ਬਾਈ ਜੀ, ਲੀਜ਼ੀ ਬੀਜੀ ਹੈ, ਵਧੀਆ ਕੁਆਲਿਟੀ ਹੈ, ਇੱਕ ਨੰਬਰ ਕੱਪੜਾ ਹੈਗਾ ਇਹ। ਪੋਲਾ ਹੁੰਦਾ ਬਾਈ ਜੀ ਵਧੀਆ, ਅੰਡਰ ਸ਼ਰਟਾਂ ਬਣਾਉਣ ਵਾਸਤੇ, ਕਸਹਿਰੇ ਬਣਾਉਣ ਵਾਸਤੇ ਬਾਈ ਜੀ, ਆਮ ਗਰਮੀ ਦੇ ਵਿੱਚ ਪਾਉਣ ਵਾਸਤੇ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ ਬਾਈ ਜੀ। ਇਹਦਾ ਜਿਹੜਾ ਰੇਟ ਹੈ, ਕੱਲੇ ਕੱਲੇ ਦਾ ਰੇਟ ਲਾਵਾਂਗੇ ਬਾਈ ਜੀ 200 ਰੁਪਿਆ। 5 ਮੀਟਰ ਦਾ ਸੂਟ ਦੇਵਾਂ ਕੱਟ ਕੇ ਬਾਈ ਜੀ। ਅਗਰ ਜੇ ਕੋਈ ਸਾਰਾ ਬੰਦ ਲੈ ਲੂ ਥਾਨ ਬਾਈ ਜੀ, 175 ਰੁਪਈਆ ਦਾ ਰੇਟ ਹੈ ਕੁੱਲ ਬਾਈ ਜੀ। ਇਹਦਾ ਰੇਟ 175 ਰੁਪਏ ਲਾਵਾਂਗੇ। ਚੈਲੰਜ ਆ ਰੇਟ ਦਾ ਬਾਈ ਜੀ, ਪੂਰੀ ਜ਼ਿੰਮੇਵਾਰੀ ਆ ਰੇਟ ਦੀ ਤੇ ਕੁਆਲਿਟੀ ਦੀ। ਰੰਗ ਬਾਈ ਜਿਹੜੇ ਮਰਜ਼ੀ ਲੈ ਲਓ, ਉੱਪਰ ਪਏ ਆਪਾਂ ਉਹਦੇ ਕਰਕੇ ਨਹੀਂ ਦਿਖਾਏ ਆਪਾਂ, ਥੱਲੇ ਥਾਂ ਘੱਟ ਆ ਬਾਈ ਜੀ ਆਪਣੇ ਕੋਲੇ, ਜ਼ੂਮ ਕਰਕੇ ਦਿਖਾਏ ਸਾਰੇ ਰੰਗ। ਤੇ ਆਪਣੇ ਕੋਲ ਜਿੰਨੇ ਮਰਜ਼ੀ ਰੰਗ ਲੈ ਲਿਓ ਬਾਈ ਜੀ, ਜਿੰਨਾ ਮਰਜ਼ੀ ਮਾਲ ਲੈ ਲਓ, ਮਿਲੂਗਾ। ਕੱਲੇ ਕੱਲੇ ਦਾ 200 ਰੁਪਏ ਰੇਟ ਹੈ ਬਾਈ ਜੀ। ਜੇ ਕੋਈ ਬੰਦ ਲੈ ਲੂਗਾ ਬਾਈ ਜੀ ਥਾਨ, ਇਹਦਾ ਰੇਟ 175 ਰੁਪਏ ਰੇਟ ਹੈ ਬਾਈ ਜੀ ਕੁੱਲ। KM ਦਾ ਕੱਪੜਾ, ਪੂਰਾ ਸ਼ਾਨਦਾਰ ਕੱਪੜਾ ਬਾਈ ਜੀ, ਮਿਣ ਕੇ ਦੇਵਾਂਗੇ 5 ਮੀਟਰ ਜਮਾ ਗਜ ਨਾਲ।
ਆਹ ਗਾਹਾਂ ਬਾਈ ਆ ਗਿਆ ਆਪਣੇ ਕੋਲੇ ਕਬੇਰ ਦਾ ਕੱਪੜਾ। ਦੇਖੋ ਬਾਈ ਜੀ, ਜਿਹੜਾ ਧੜਾ ਧੜ ਵਿਕਦਾ ਹੈ, ਇਹ ਤੇ ਬੁਰ ਆ ਗਿਆ ਬਾਈ ਜੀ। ਕੋਈ ਕਿਸੇ ਕਿਸਮ ਦਾ ਲਾਂਭਾ ਹੋਇਆ ਬਾਈ ਜੀ, ਜ਼ਿੰਮੇਵਾਰੀ ਹੈ। ਆਪਦੇ ਸਿਲਾਈ ਦੇ ਪੈਸੇ ਵੀ ਸਾਥੋਂ ਫੜ ਕੇ ਲੈ ਜਾਓ ਬਾਈ ਜੀ, ਐਡੀ ਜ਼ਿੰਮੇਵਾਰੀ ਹੈ ਇਹਦੀ। ਇਹ ਸਾਨੂੰ ਬਹੁਤ ਚਿਰ ਹੋ ਗਿਆ ਵੇਚਦੇ ਨੂੰ, 3-4 ਸਾਲ ਹੋ ਗਏ ਬਾਈ ਜੀ ਵੇਚਦੇ ਨੂੰ। ਇਹ ਹੈ ਕਬੇਰ ਦਾ ਕੱਪੜਾ। ਕਬੇਰ ਇੱਕ ਇਹੋ ਜਿਹੀ ਚੀਜ਼ ਹੈ ਬਾਈ ਜੀ, ਜਮਾ ਸਿਉਣੇ ਵਰਗਾ ਮਾਲ ਤਿਆਰ ਕਰਦੇ ਆ ਬਾਈ ਜੀ ਇਹ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ ਇਹ। ਇਹ ਤੇ ਬੁਰਦੇ ਦਾ ਨਮੋ ਨਿਸ਼ਾਨ ਵੀ ਨਹੀਂ ਆਉਂਦਾ ਬਾਈ ਜੀ, ਨਮੋ ਨਿਸ਼ਾਨ ਬੁਰਦਾ ਦਾ। ਕੁਆਲਿਟੀ ਇੱਕ ਨੰਬਰ ਹੈ ਬਾਈ ਜੀ ਕਬੇਰ ਦੀ, ਇੱਕ ਨੰਬਰ ਕੁਆਲਿਟੀ ਹੈ। ਤੇ ਇਹਦੇ ਵਿੱਚ ਰੰਗ ਬਾਈ ਜੀ ਆਪਣੇ ਕੋਲੇ ਮਿਲ ਜਾਣਗੇ 10-12 ਰੰਗ। ਦੇਖੋ ਬਾਈ, ਚੈੱਕ ਕਰ ਲਓ, 10-12 ਰੰਗ ਆਪਣੇ ਕੋਲ ਤਿਆਰ ਹੈ ਇਹਦੇ। ਚਿੱਟਾ ਰੰਗ ਬਾਈ ਜੀ ਬਹੁਤ ਜ਼ਿਆਦਾ ਫੇਮਸ ਹੈ ਬਾਈ ਜੀ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹ ਜਿਹੜਾ ਕਬੇਰ ਦਾ ਕੱਪੜਾ ਬਾਈ ਜੀ, ਇਹ ਪੂਰਾ ਬ੍ਰਾਂਡਡ ਹੈ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਉਂਦਾ ਬਾਈ ਜੀ। ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ। ਜਿਵੇਂ ਮਰਜ਼ੀ ਪਾਓ, ਹੰਡਾਓ, ਪੋਲਾ ਰੂੰ ਵਰਗਾ, ਪਿਓਰ ਲੀਜ਼ੀ ਬੀਜ਼ੀ ਕਬੇਰ ਦੀ। ਇਹਦਾ ਬਾਈ ਜੀ ਰੇਟ 250 ਰੁਪਿਆ ਰੇਟ ਹੈ। ਜੇ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਬੰਦ ਥਾਨ ਚੱਕ ਲੂ ਬਾਈ ਜੀ, ਸਕਰੀਨ ਤੇ ਸਾਡਾ ਨੰਬਰ ਚੱਲੀ ਜਾਂਦਾ ਹੈ, ਸਾਡੇ ਨਾਲ ਇੱਕ ਵਾਰੀ ਜ਼ਰੂਰ ਵਾਰ ਰਾਬਤਾ ਕਰੋ ਬਾਈ, ਕੀ ਰੇਟ ਲੱਗ ਜੂ ਵੀ ਇਕੱਠਾ ਮਾਲ ਲਵਾਂਗੇ, ਉਹਨੂੰ ਬਾਈ ਜੀ ਰਿਆਇਤ ਲੱਗੂਗਾ। ਕੱਲਾ ਕੱਲਾ ਸੂਟ 250 ਰੁਪਿਆ ਰੇਟ, 5 ਮੀਟਰ ਸੂਟ ਪੂਰਾ ਕੱਟ ਕੇ ਦੇਵਾਂਗੇ ਬਾਈ ਜੀ। ਤੇ ਕੁਆਲਿਟੀ ਬਾਈ ਜੀ ਨੰਬਰ 1 ਕੁਆਲਿਟੀ ਹੈ, ਇੱਕ ਨੰਬਰ। ਕੇਰਾਂ ਤੁਸੀਂ ਲਿਜਾ ਕੇ ਦੇਖੋ ਬਾਈ ਜੀ, ਫੇਰ ਪਤਾ ਲੱਗਦਾ ਹੈ। ਇੱਕ ਨੰਬਰ ਕੁਆਲਿਟੀ ਹੈ ਬਾਈ ਜੀ ਕਬੇਰ ਦੀ। 250 ਰੁਪਿਆ ਰੇਟ ਹੈ ਬਾਈ ਜੀ ਸੂਟ ਦਾ। ਜੇ ਕਿਸੇ ਦੁਕਾਨਦਾਰ ਨੇ, ਮੇਰੇ ਵੀਰ ਭਰਾ ਨੇ ਇਕੱਠਾ ਮਾਲ ਲੈਣਾ ਹੋਇਆ ਤਾਂ ਬਾਈ ਜੀ ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ, ਤੇ ਜਰੂਰ ਬਾਈ ਜੀ ਰਾਬਤਾ ਦਾ ਕਾਇਮ ਕਰਿਓ। ਇੱਕ ਬਾਈ ਜੀ ਹੁਣ ਆਪਣੇ ਕੋਲੇ ਕਬੇਰ ਆ ਗਈ ਸ਼ਿਮਰ ਕੂਲ। ਆ ਵੀ ਬਾਈ ਜੀ ਕਬੇਰ ਦਾ ਮਾਲ ਹੈ, ਸ਼ਿਮਰ ਕੂਲ ਵੱਜਦਾ ਇਹ। ਠੰਡਾ ਬਰਫ਼ ਵਰਗਾ ਕੱਪੜਾ ਬਾਈ ਜੀ ਇਹ, ਕੂਲਰ ਲਾਉਣ ਦੀ ਲੋੜ ਨਹੀਂ ਬਾਈ ਜੀ ਇਹਦੇ ਤੇ, ਜ਼ਿੰਮੇਵਾਰੀ ਹੈ, ਇੱਕ ਨੰਬਰ ਕੁਆਲਿਟੀ ਹੈ ਕੱਪੜਾ ਇਹ। ਬੁਰਦਾ ਦਾ ਬਾਈ ਜੀ ਨਮੋ ਨਿਸ਼ਾਨ ਵੀ ਨਹੀਂ ਹੈ ਉਹਦਾ ਇੱਥੇ, ਜ਼ਿੰਮੇਵਾਰੀ ਹੈ ਇਹ। ਇਹ ਸ਼ਿਮਰ ਕੂਲ ਦਾ ਕੱਪੜਾ ਬਾਈ ਜੀ, ਇਹਦੇ ਵਿੱਚ ਆਪਣੇ ਕੋਲ 10-12 ਰੰਗ ਹੈਗੇ ਨੇ ਬਾਈ ਜੀ। ਚਿੱਟਾ ਰੰਗ ਵੀ ਵਿੱਚ ਆਉਂਦਾ ਹੈ ਤੇ 10-12 ਰੰਗ ਆਪਣੇ ਕੋਲ ਤਿਆਰ ਨੇ ਇਹਦੇ। ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਜੀ, ਇਹ ਸ਼ਿਮਰ ਕੂਲ ਦਾ ਮਾਲ ਹੈ। ਕੁਆਲਿਟੀ ਬਾਈ ਜੀ ਨੰਬਰ 1 ਕੁਆਲਿਟੀ ਹੈ, ਇੱਕ ਨੰਬਰ ਜਮਾ, ਕਿਸੇ ਕਿਸਮ ਦਾ ਕੋਈ ਲਾਂਭਾ ਨਹੀਂ ਆਉਂਦਾ ਬਾਈ ਜੀ। ਸਿਉਣੇ ਵਰਗਾ ਮਾਲ ਹੈ ਜਮਾ, ਜਿਹੜਾ ਕੇਰਾਂ ਲੈ ਗਿਆ ਇਹ ਚੀਜ਼ ਯਾਦ ਕਰਦਾ ਵੀ ਹਾਂ ਕੱਪੜਾ ਸੀਗਾ ਇਹ ਬਾਈ। ਸ਼ਿਮਰ ਕੂਲ ਦਾ ਰੇਟ ਬਾਈ ਜੀ 350 ਰੁਪਿਆ ਰੇਟ ਇਹਦਾ ਕੱਲੇ ਕੱਲੇ ਸੂਟ ਦਾ 5 ਮੀਟਰ ਦਾ। ਅਗਰ ਜੇ ਕੋਈ ਇਕੱਠਾ ਲੈਣਾ ਚਾਹੁੰਦਾ ਦੁਕਾਨਦਾਰ ਹੈ ਮੇਰਾ ਭਰਾ, ਰੀਸੇਲਰ ਹੈ ਕੋਈ, ਉਹ ਜ਼ਰੂਰ ਸਾਨੂੰ ਫੋਨ ਮਾਰ ਕੇ ਪੁੱਛੋ ਬਾਈ ਜੀ, ਅਸੀਂ ਜਿਹੜਾ ਸ਼ਿਮਰ ਕੂਲ ਹੈ ਤੁਸੀਂ ਕੀ ਰੇਟ ਲਾਓਗੇ ਸਾਨੂੰ, ਅਸੀਂ ਮਾਲ ਇਕੱਠਾ ਲੈਣਾ ਬਾਈ ਜੀ, ਉਹਦੇ ਵਾਸਤੇ ਰੇਟ ਅਲੱਗ ਹੋਊਗਾ। ਕੱਲੇ ਕੱਲੇ ਸੂਟ ਦਾ ਰੇਟ 350 ਰੁਪਿਆ ਰੇਟ ਹੈ ਬਾਈ ਜੀ ਸ਼ਿਮਰ ਕੂਲ ਦਾ, 5 ਮੀਟਰ ਦਾ ਕੱਟ ਹੈ ਬਾਈ ਜੀ ਦਾ। ਆਜੋ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਗੀਜ਼ਾ ਕਾਟਨ ਬਾਈ ਜੀ। ਦੇਖੋ, ਆਹ ਹੈ ਗੀਜ਼ਾ ਕਾਟਨ, ਪਿਓਰ ਗੀਜ਼ਾ ਕਾਟਨ ਬਾਈ ਜੀ। ਇੱਕ ਤਾਂ ਹੁੰਦਾ ਡੁਪਲੀਕੇਟ ਗੀਜ਼ਾ ਕਾਟਨ, ਇਹਦੇ ਪਿਓਰ ਦੇ ਨਿਸ਼ਾਨੀ ਬਾਈ ਜੀ ਆਹ ਦੇਖੋ, ਗਿੱਠ ਗਿੱਠ ਤੇ ਮੋਹਰ ਹੁੰਦੀ ਹੈ। ਇਹ ਪਿਓਰ ਗੀਜ਼ਾ ਕਾਟਨ ਹੈ। ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਹੀ 50 ਰੰਗ ਪਿਆ ਬਾਈ ਜੀ ਆਪਣੇ ਕੋਲੇ। ਜਿਹੋ ਜਿਹਾ ਮਰਜ਼ੀ ਰੰਗ ਲੈ ਲਓ ਬਾਈ ਜੀ, ਗੂੜ੍ਹੇ, ਫਿੱਕੇ, ਚਿੱਟਾ, ਲਾਲ, ਜਿਹੋ ਜਿਹਾ ਮਰਜ਼ੀ ਰੰਗ ਲਓ ਬਾਈ ਜੀ, ਸਾਰੇ ਰੰਗ ਆਪਣੇ ਕੋਲ ਤਿਆਰ ਪਏ ਹੈ। ਤੇ ਆਪਣੇ ਕੋਲੇ ਪੂਰਾ ਵਧੀਆ ਕੁਆਲਿਟੀ ਦਾ ਗੀਜ਼ਾ ਕਾਟਨ ਹੈ ਬਾਈ ਜੀ, ਡੁਪਲੀਕੇਟ ਨਹੀਂ ਹੈਗਾ ਬਾਈ ਜੀ ਇਹ।
ਇੱਕ ਬਾਈ ਜੀ ਸਸਤਾ ਵੀ ਆਉਂਦਾ ਗੀਜ਼ਾ ਕਾਟਨ ਤੇ, ਪਰ ਬਾਈ ਜੀ ਇਹ ਪਿਓਰ ਹੈ ਗੀਜ਼ਾ ਕਾਟਨ, ਜ਼ਿੰਮੇਵਾਰੀ ਹੈ, ਸ਼ਰਟ ਦੇ ਵੱਲੋਂ ਇਹਦੇ ਮੋਹਰ ਲੱਗੀ ਹੁੰਦੀ ਹੈ। ਇਹ ਕੁਆਲਿਟੀ ਬਹੁਤ ਵਧੀਆ ਇਹਦੀ। ਊਂ ਹੀ ਪਿਆ ਸ਼ੀਸ਼ੇ ਵਰਗਾ ਮਾਲ ਆ ਬਾਈ ਜੀ, ਦੇਖੋ ਚਿਲਕਦਾ ਹੈ। ਆਉਣ ਜਾਣ ਵਾਸਤੇ ਬਾਈ ਜੀ ਜਿੱਥੇ ਮਰਜ਼ੀ ਪਾ ਲਓ, ਕੋਈ ਇਹ ਤੇ ਪ੍ਰੈਸ ਕਰਨ ਦੀ ਲੋੜ ਨਹੀਂ, ਕੁਝ ਨਹੀਂ ਕਰਨ ਦੀ ਲੋੜ, ਜਦੋਂ ਮਰਜ਼ੀ ਧੋ ਤੇ ਪਾਓ। ਇਹਦੇ ਵਿੱਚ ਬਾਈ ਜੀ ਰੰਗ ਆਪਣੇ ਕੋਲ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਰੰਗ ਲੈ ਲਓ, ਰੰਗ ਬਹੁਤ ਜ਼ਿਆਦਾ ਰੰਗ ਆ ਬਾਈ ਜੀ। ਦੇਖੋ ਬਾਈ ਜੀ, ਇਹਦੇ ਵਿੱਚ ਨਾ ਵੀਡੀਓ ਦੇ ਵਿੱਚ ਇਹਦਾ ਰੰਗਾਂ ਦਾ ਪਤਾ ਨਹੀਂ ਲੱਗਦਾ। ਜਿਹੜਾ ਕੁੜਤਾ ਪਜਾਮਾ ਹੁੰਦਾ ਬਾਈ ਜੀ, ਸਾਫ਼ ਹੁੰਦਾ, ਪਲੇਨ ਹੁੰਦਾ, ਇਹਦਾ ਨਹੀਂ ਲੱਗਦਾ ਪਤਾ। ਜਿਹੜਾ ਪ੍ਰਿੰਟ ਹੁੰਦਾ ਬਾਈ ਜੀ, ਪ੍ਰਿੰਟ ਦੀ ਤਾਂ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਆ ਜਾਂਦੀ ਹੈ। ਪਰ ਅਸੀਂ ਤੁਹਾਨੂੰ ਵਾਰ-ਵਾਰ ਇਹੀ ਕਹਿੰਦੇ ਬਾਈ ਜੀ, ਕੁੜਤੇ ਪਜਾਮੇ ਦੀ ਅੱਜ ਵੀਡੀਓ ਦਿਖਾਉਂਦੇ ਹਾਂ ਤੁਹਾਨੂੰ। ਆਪਣੇ ਕੋਲੇ ਸਾਰੀ ਕੁਆਲਿਟੀ ਦਾ ਕੱਪੜਾ ਪਿਆ, 150 ਰੁਪਏ ਤੋਂ ਲੈ ਕੇ ਬਾਈ ਜੀ 1000 ਰੁਪਏ ਤੱਕ ਆਪਣੇ ਕੋਲ ਕੁੜਤਾ ਪਜਾਮਾ ਪਿਆ ਹੈ ਬਾਈ ਜੀ ਸਾਰਾ। ਕੁਆਲਿਟੀ ਇੱਕ ਨੰਬਰ ਦੇਵਾਂਗੇ ਬਾਈ ਜੀ, ਇੱਕ ਨੰਬਰ ਕੁਆਲਿਟੀ ਤੇ ਇੱਕ ਨੰਬਰ ਕੱਪੜਾ। ਜ਼ਿੰਮੇਵਾਰੀ ਹੋਊ ਬਾਈ ਜੀ ਰੇਟ ਦੀ। ਜਿਹੜਾ ਇਹ ਗੀਜ਼ਾ ਕਾਟਨ ਹੈ ਬਾਈ ਜੀ, ਇਹਦਾ ਰੇਟ ਕੁੱਲ 400 ਰੁਪਿਆ ਰੇਟ ਹੈ 5 ਮੀਟਰ ਕੱਪੜੇ ਦਾ। ਤੇ ਜੇ ਦੁਕਾਨਦਾਰ ਮੇਰਾ ਵੀਰ ਭਰਾ, ਉਹ ਸਾਨੂੰ ਫੋਨ ਤੇ ਜ਼ਰੂਰ ਪੁੱਛਿਓ, ਉਹਦੇ ਵਾਸਤੇ ਬਾਈ ਜੀ ਲੈਸ ਲਾਵਾਂਗੇ, ਕਿਉਂਕਿ ਉਹਨੇ ਗਾਹਾਂ ਵੇਚਣਾ ਹੁੰਦਾ। ਆਮ ਬਾਜ਼ਾਰ 'ਚ ਬਾਈ ਜੀ ਇਹਦਾ ਰੇਟ 500 ਰੁਪਿਆ ਗੀਜ਼ਾ ਕਾਟਨ ਦਾ ਜੀ, ਆਪਾਂ 400 ਰੁਪਿਆ ਲਾਵਾਂਗੇ ਇਕੱਲੇ ਇਕੱਲੇ ਸੂਟ ਦਾ ਰੇਟ। ਦੁਕਾਨਦਾਰੀ ਵਾਸਤੇ ਲਾਵਾਂਗੇ ਲੈਸ। ਪੂਰਾ ਵਧੀਆ ਕੰਚ ਵਰਗਾ ਮਾਲ ਆ ਬਾਈ ਜੀ। ਕੱਪੜੇ ਆ ਤੇ ਡਿਜ਼ਾਈਨ ਚੈੱਕ ਕਰੋ, ਡਿਜ਼ਾਈਨ ਆਪਣੇ ਕੋਲੇ ਬਹੁਤ ਜ਼ਿਆਦਾ ਰੰਗ ਹੈ ਇਹਦੇ ਵਿੱਚ, ਜਿੰਨੇ ਮਰਜ਼ੀ ਰੰਗ ਲੈ ਲਓ ਬਾਈ ਜੀ, ਜਿੰਨੇ ਮਰਜ਼ੀ। ਆ ਦੇਖੋ ਰੰਗ। ਇਹ ਸੀ ਗੀਜ਼ਾ ਕਾਟਨ ਬਾਈ ਜੀ, 400 ਰੁਪਏ ਕੱਲੇ ਕੱਲੇ ਦਾ। ਆਹ ਬਾਈ ਜੀ ਆਪਾਂ ਫੇਰ ਅੱਜ ਮੈਚਿੰਗ ਲੈ ਕੇ ਆਏ ਆ ਤੁਹਾਡੇ ਵਾਸਤੇ। ਓਮ ਦਾ ਮਾਲ ਆ ਬਾਈ ਜੀ, 2.5 ਮੀਟਰ ਬਾਟਮ ਦੇਵਾਂਗੇ ਬਾਈ ਜੀ ਮਿਣ ਕੇ। ਤੇ ਕੱਪੜਾ ਕਾਹਦਾ ਬਾਈ ਜੀ? ਕੱਪੜਾ ਮਲਿਆਈ ਵਰਗਾ ਕੱਪੜਾ, ਜਮਾ ਪੋਲਾ ਰੂੰ ਵਰਗਾ। ਆ ਦੇਖੋ ਬਾਈ ਜੀ, ਓਮ ਦਾ ਕੱਪੜਾ ਜੀ, ਦੇਖੋ ਚੈੱਕ ਕਰ ਲਓ। 2.5 2.5 ਮੀਟਰ ਬਾਈ ਜੀ ਮਿਣ ਕੇ ਦੇਵਾਂਗੇ, ਗਜ ਨਾ ਮਿਣ ਕੇ ਲੈ ਕੇ ਜਾਇਓ। ਆਮ ਮੇਰੇ ਭੈਣ ਭਰਾ ਇਹ ਗੱਲ ਕਹਿੰਦੇ ਆ ਸਾਨੂੰ ਵੀ ਜੀ ਕੱਪੜਾ ਘੱਟ ਹੁੰਦਾ ਇਹ। ਬਾਈ ਜੀ ਗਜ ਲੈ ਕੇ ਆਪਦੇ ਹੱਥ ਨਾਲ ਤਸੱਲੀ ਕਰਕੇ ਲੈ ਕੇ ਜਾਓ ਬਾਈ ਜੀ, 2.5 2.5 ਮੀਟਰ ਦੇਵਾਂਗੇ ਮਿਣ ਕੇ। ਤੇ ਕੱਪੜਾ ਕਾਹਦਾ ਬਾਈ ਜੀ? ਲਾਜਵਾਬ ਕੱਪੜਾ ਬਾਈ ਜੀ ਜਮਾ। ਜਿਹੜਾ ਇੱਕ ਵਾਰੀ ਲੈ ਗਿਆ ਬਾਈ ਜੀ, ਉਹ ਯਾਦ ਕਰਦਾ ਵੀ ਕੱਪੜਾ ਹੈਗਾ ਠੀਕ ਹੈ, ਹੈਗੀ ਗੱਲਬਾਤ ਕੋਈ ਬਾਈ ਜੀ। ਦੇਖੋ ਤੇ ਕਲਰ ਬਾਈ ਜੀ ਇਹਦੇ ਵਿੱਚ ਆਪਣੇ ਕੋਲੇ ਘੱਟੋ ਘੱਟ ਹੀ 100 ਕਲਰ ਹੈਗਾ ਬਾਈ ਜੀ, 100 ਕਲਰ ਇਹਦੇ ਵਿੱਚ ਆਪਣੇ ਕੋਲੇ। ਤੇ ਜਿਹੜਾ ਬਾਟਮ ਦਾ ਕੱਪੜਾ ਬਾਈ ਜੀ, ਲੀਜ਼ੀ ਬੀਜ਼ੀ ਵਧੀਆ ਆਇਆ ਪਿਆ, ਰੂੰ ਵਰਗਾ ਪੋਲਾ ਜਮਾ, ਕੋਈ ਸਿੰਥੈਟਿਕ ਨਹੀਂ, ਕੋਈ ਖਰਾਬ ਨਹੀਂ ਹੁੰਦਾ ਬਾਈ ਜੀ, ਜ਼ਿੰਮੇਵਾਰੀ ਹੈ। ਓਮ ਦਾ ਕੱਪੜਾ ਬਾਈ ਜੀ, ਪਿਓਰ ਕਾਟਨ ਹੈ ਜੀ, ਪਿਓਰ ਕਾਟਨ। ਕੋਈ ਕਿਸੇ ਕਿਸਮ ਦਾ ਲਾਂਭਾ ਹੋਵੇ ਬਾਈ ਜੀ, ਆਪਾਂ ਬੈਠੇ ਆ, ਜ਼ਿੰਮੇਵਾਰੀ ਹੈ ਬਾਈ ਜੀ ਇਹਦੀ।
ਡਿਜ਼ਾਈਨ ਬਹੁਤ ਮਿਲ ਜਾਣਗੇ ਬਾਈ ਜੀ, ਮੈਚਿੰਗਾਂ ਬਹੁਤ ਸੋਹਣੀਆਂ ਮੈਚਿੰਗ ਹੈ ਇਹਦੇ ਵਿੱਚ, ਪੂਰੀਆਂ ਵਧੀਆ ਮੈਚਿੰਗਾਂ ਕੀਤੀਆਂ ਹੋਈਆਂ। ਆਹ ਦੇਖੋ ਬਾਈ ਜੀ, ਤੇ ਆਹ ਇਹਦੀ ਮੈਚਿੰਗ ਹੈ ਬਾਈ ਜੀ। ਜਿਹੋ ਜਿਹਾ ਮਰਜ਼ੀ ਲੈ ਲਓ ਬਾਈ ਜੀ, ਉਹੋ ਜਿਹੀ ਮਿਲ ਜੂ। ਤੇ ਕੱਪੜੇ ਦੀ ਬਾਈ ਜੀ ਰੀਸ ਨਹੀਂ ਹੁੰਦੀ, ਕੱਪੜਾ ਬਹੁਤ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ, ਮੈਚਿੰਗ ਕੱਪੜਾ ਹੈ। ਇਹਦੇ ਵਿੱਚ ਆਪਣੇ ਕੋਲੇ ਆਲ ਓਵਰ ਵੀ ਹੈਗਾ ਬਾਈ ਜੀ, ਕੱਟ ਪੀਸ ਵੀ ਹੈਗੇ ਬਾਈ ਜੀ, ਤੇ ਮੈਚਿੰਗ ਵੀ ਆਇਆ ਮਾਲ। ਮੈਚਿੰਗ ਮਾਲ ਆਪਣੇ ਕੋਲੇ ਓਮ ਦਾ ਬਾਈ ਜੀ, ਓਮ ਦਾ। ਓਮ ਵਧੀਆ ਬ੍ਰਾਂਡਡ ਕੰਪਨੀ ਹੈ, ਇੱਕ ਨੰਬਰ ਕੁਆਲਿਟੀ ਹੈ। ਦੇਖੋ ਬਾਈ ਜੀ, ਸੋਹਣੇ ਦੇਖੋ ਬਾਈ ਜੀ, ਕਿੰਨੇ ਰੰਗ ਦੇਖੋ ਕਿੰਨੇ ਸੋਹਣੇ ਆ ਬਾਈ ਜੀ। ਕੱਪੜਾ ਬਾਈ ਜੀ ਕੇਰਾਂ ਜਦੋਂ ਲੈ ਕੇ ਜਾਓਗੇ ਨਾ, ਪਤਾ ਅਸਲ ਫੇਰ ਲੱਗਦਾ ਬਾਈ ਜੀ। ਵੇਚਣ ਨੂੰ ਤਾਂ ਬਾਈ ਜੀ ਜਿੰਨਾ ਮਰਜ਼ੀ ਗੰਦ ਕੂੜਾ ਵੇਚੀ ਜਾਓ ਬਾਈ ਜੀ, ਉਹਦਾ ਨਹੀਂ ਫਾਇਦਾ ਬਾਈ ਜੀ। ਅਗਲੇ ਦਾ ਰੁਪਈਏ ਖਰਾਬ ਹੁੰਦੇ, ਮੁੜ ਕੇ ਹੰਢਦਾ ਨਹੀਂ, ਉਹਦਾ ਫਾਇਦਾ ਕੀ ਹੈ ਬਾਈ ਜੀ। ਦੇਖੋ, ਆਹ ਦੇਖੋ ਬਾਈ ਜੀ, ਰੰਗ ਬਹੁਤ ਜ਼ਿਆਦਾ ਪਿਆ ਆਪਣੇ ਕੋਲ, ਘੱਟੋ ਘੱਟ ਹੀ 100 ਰੰਗ ਪਿਆ ਬਾਈ ਜੀ ਦਾ, 100 ਰੰਗ ਲੈ ਜਾਓ। ਆਹ ਲਓ ਜੀ। ਇਹ ਬਾਈ ਜੀ ਆਪਾਂ ਇੱਕ ਤਾਂ ਤੁਹਾਨੂੰ ਇਹ ਦੱਸਦੇ ਆਂ ਵੀ ਬਾਈ ਜੀ 2.5 2.5 ਮੀਟਰ ਦੀ ਕੱਟ ਦੇਵਾਂਗੇ ਮਿਣ ਕੇ, ਇੱਕ ਗਿਰਿਆ ਵੀ ਕੱਟ ਨਹੀਂ ਦਿੰਦੇ ਬਾਈ ਜੀ। 2.5 2.5 ਮੀਟਰ ਦੀ ਕੱਟ ਹੈ, ਪਿਓਰ ਵਧੀਆ ਕਾਟਨ ਹੈ ਜੀ, ਓਮ ਦਾ ਮਾਲ ਹੈ, ਫੁੱਲ ਜ਼ਿੰਮੇਵਾਰੀ ਹੈ ਜੀ, ਕੋਈ ਇਹਦਾ ਰੰਗ ਨਹੀਂ ਫੇਡ ਹੁੰਦਾ ਭਾਈ ਜੀ, ਭਾਵੇਂ ਧੋ ਕੇ ਦੇਖ ਲਓ ਬਾਈ ਜੀ। ਇੱਥੇ ਦੇਵਾਂਗੇ ਤੁਹਾਨੂੰ, ਸਰਫ ਦੇਵਾਂਗੇ, ਪਾਣੀ ਦੇਵਾਂਗੇ, ਧੋ ਕੇ ਚੈੱਕ ਕਰ ਸਕਦੇ ਹੋ ਬਾਈ ਜੀ। ਐਦੂੰ ਵੱਡੀ ਤਾਂ ਕੋਈ ਗਾਰੰਟੀ ਦੇ ਨਹੀਂ ਸਕਦਾ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਬਾਈ ਜੀ 350 ਰੁਪਿਆ ਰੇਟ ਹੈ ਬਾਈ ਜੀ, ਕੱਲੇ ਕੱਲੇ ਸੂਟ ਦਾ ਰੇਟ 350 ਰੁਪਿਆ ਰੇਟ ਹੈ। ਅਗਰ ਜੇ ਮੇਰਾ ਵੀਰ ਵੀਰਾ ਕੋਈ ਦੁਕਾਨਦਾਰ ਹੈ, ਉਹਨੂੰ ਬਾਈ ਜੀ ਲਾਵਾਂਗੇ ਲੈਸ। 350 ਰੁਪਿਆ ਕੱਲੇ ਕੱਲੇ ਦਾ ਰੇਟ ਹੈ। 2.5 ਮੀਟਰ ਬਾਟਮ ਹੈ, 2.5 ਮੀਟਰ ਹੀ ਕਮੀਜ਼ ਹੈ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਮਿਣ ਕੇ ਦੇਵਾਂਗੇ। ਓਮ ਦਾ ਮਾਲ ਹੈ ਬਾਈ ਜੀ, ਪਿਓਰ ਕਾਟਨ ਹੈ। ਤੇ ਇੱਕ ਵੀਰ ਜੀ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਬਾਈ ਜੀ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ ਬਾਈ ਆਈ ਵੀਡੀਓ। ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ ਇਸ ਗੱਲ ਦੀ ਵੀ ਇਹਨੂੰ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਨੂੰ ਇਹਦਾ ਪਤਾ ਲੱਗ ਸਕੇ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਬਾਈ ਜੀ, ਫੇਰ ਹੀ ਪਤਾ ਲੱਗਦਾ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ। ਤੇ ਅਗਲੀ ਵੀਡੀਓ ਫੇਰ ਤੁਹਾਡੇ ਕੋਲ ਲੈ ਕੇ ਆਵਾਂਗੇ ਹਾਜ਼ਰ ਦੋ ਚਾਰ ਦਿਨਾਂ ਤੱਕ ਬਾਈ ਜੀ। ਤੇ ਇੱਕ ਤੁਹਾਨੂੰ ਬੇਨਤੀ ਇਹੀ ਕਰਦੇ ਆ ਬਾਈ ਜੀ, ਸਾਰਾ ਮਾਲ ਆਪਣੇ ਕੋਲੇ ਹੁੰਦਾ, ਕੋਈ ਦੁਕਾਨਦਾਰ ਚੁੰਨੀਆਂ ਆ ਗਈਆਂ, ਦੁਪੱਟੇ ਆ, ਸਾਰਾ ਕੁਝ ਮਿਲਦਾ ਹੈ। ਦੁਕਾਨਦਾਰਾਂ ਵਾਸਤੇ ਬਾਈ ਜੀ ਖਾਸ ਰਿਆਇਤਾਂ ਨੇਗੀਆਂ, ਇੱਕ ਨੰਬਰ ਕੁਆਲਿਟੀ ਦਾ ਕੰਮ ਕਰਦੇ ਆ ਬਾਈ ਜੀ, ਲਾਂਭਾ ਲੂੰਬਾ ਕੁਝ ਨਹੀਂ ਆਉਂਦਾ। ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰਕੇ ਜਾਓ। ਰੇਟ ਦਾ ਵੀ ਬਾਈ ਜੀ ਸ਼ਹਿਰਾਂ ਨਾਲੋਂ ਬਹੁਤ ਫਰਕ ਹੈ। ਤੇ ਅਗਲੀ ਵੀਡੀਓ ਫੇਰ ਮਿਲਾਂਗੇ, ਗਲਤੀ ਫਲਤੀ ਹੋ ਗਈ ਤਾਂ ਬਾਈ ਜੀ ਮਾਫੀ ਚਾਹੁੰਦੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।